ਮਾਂਗੋ ਦਾਨ ਠਾਕਰ ਨਾਮ। ਅਵਰ ਕਛੂ ਮੇਰੇ ਸੰਗ ਨ ਚਾਲੈ। ਮਿਲੇ ਕਿਰਪਾ ਗੁਣ ਗਾਮ। ਮਾਂਗੋ ਦਾਨ ਠਾਕੁਰ ਨਾਮ। ਮਾਂਗੋ ਦਾਨ ਠਾਕੁਰ ਨਾਮ। ਮਾਂਗੋ ਦਾਨ ਠਾਕੁਰ ਨਾਮ। ਮਾਂਗੋ ਦਾਨ ਠਾਕੁਰ ਨਾਮ। ਅਵਰ ਕਛੂ ਮੇਰੇ ਸੰਗ ਨ ਚਾਲੈ। ਅਵਰ ਕਛੂ ਮੇਰੇ ਸੰਗ ਨ ਚਾਲੈ। ਮਿਲੇ ਕਿਰਪਾ ਗੁਣ ਗਾਮ। ਮਿਲੇ ਕਿਰਪਾ ਗੁਣ ਗਾਮ। ਮਾਂਗੋ ਦਾਨ ਠਾਕੁਰ ਨਾਮ। ਮਾਂਗੋ ਦਾਨ ਠਾਕੁਰ ਨਾਮ। ਰਾਜ ਮਾਲ ਅਨੇਕ ਭੋਗ ਰਸ। ਰਾਜ ਮਾਲ ਅਨੇਕ ਭੋਗ ਰਸ। ਸਗਲ ਤਰਵਰ ਕੀ ਛਾਮ। ਸਗਲ ਤਰਵਰ ਕੀ ਛਾਮ। ਤਾਏ ਤਾਏ ਬਹੁ ਬਿਧ ਕੋ ਧਾਵੈ, ਤਾਇ ਤਾਇ ਬਹੁ ਬਿਧ ਕੋ ਧਾਵੈ। ਸਗਲ ਨਿਰਾਰਥ ਕਾਮ, ਸਗਲ ਨਿਰਾਰਥ ਕਾਮ, ਸਗਲ ਨਿਰਾਰਥ ਕਾਮ, ਸਗਲ ਨਿਰਾਰਥ ਕਾਮ। ਮਾਗੋ ਦਾਨ ਠਾਕੁਰ ਨਾਮ, ਮਾਗੋ ਦਾਨ ਠਾਕੁਰ ਨਾਮ। ਬਿਨ ਗੋਬਿੰਦ ਅਵਰ ਜੇ ਚਾਹੂੰ, ਬਿਨ ਗੋਬਿੰਦ ਅਵਰ ਜੇ ਚਾਹੂੰ, ਦੀਸੈ ਸਗਲ ਬਾਤ ਹੈ ਖਾਮ, ਦੀਸੈ ਸਗਲ ਬਾਤ ਹੈ ਖਾਮ। ਕਹੋ ਨਾਨਕ ਸੰਤ ਰੇਨ ਮਾਗੋ, ਕਹੋ ਨਾਨਕ ਸੰਤ ਰੇਨ ਮਾਗੋ। ਮੇਰੋ ਮਨ ਪਾਵੈ ਬਿਸਰਾਮ, ਮੇਰੋ ਮਨ ਪਾਵੈ ਬਿਸਰਾਮ, ਮੇਰੋ ਮਨ ਪਾਵੈ ਬਿਸਰਾਮ, ਮੇਰੋ ਮਨ ਪਾਵੈ ਬਿਸਰਾਮ। ਮਾਗੋ ਦਾਨ ਠਾਕੁਰ ਨਾਮ, ਮਾਗੋ ਦਾਨ ਠਾਕੁਰ ਨਾਮ।
ਅਵਰ ਕਛੁ ਮੇਰੇ ਸੰਗ ਨ ਚਾਲੈ, ਅਵਰ ਕਛੁ ਮੇਰੇ ਸੰਗ ਨ ਚਾਲੈ, ਮਿਲੇ ਕਿਰਪਾ ਗੁਣ ਗਾਮ, ਮਿਲੇ ਕਿਰਪਾ ਗੁਣ ਗਾਮ। ਮਾਗੋ ਦਾਨ, ਮਾਗੋ ਦਾਨ, ਮਾਗੋ ਦਾਨ ਠਾਕੁਰ ਨਾਮ।